ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਰੌਂਤੇ ਦੇ ਵਿੱਚ। ਰੌਂਤਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ ਤੇ ਮਸ਼ਹੂਰ ਪਿੰਡ ਆ। ਸਮਾਧ ਭਾਈ ਦੇ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ, ਬਾਘੇ ਪੁਰਾਣੇ ਦੇ ਗਵਾਂਢੀ ਜਾਂ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਵਿਕਾਊ ਆ ਘਰੇਲੂ ਪਰਿਵਾਰ ਦੇ ਘਰੇ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਤੁਹਾਨੂੰ ਮੈਂ ਦੱਸੂਗਾ ਮਿੱਤਰੋ। ਵੀਰੇ ਖੋਲ ਦੀ ਵੈੜ ਕਾਲੀ ਨੂੰ। ਦੂ ਪਹਿਲਣ ਵੈੜ ਹੈ, ਪਹਿਲਣ ਹੀ ਹੈ ਨਾ ਜੀ? ਹਾਂ, ਪਹਿਲਾ ਸੂਆ ਇਹ ਵੈੜ ਮਿੱਤਰੋ ਸੂਈ ਹੋਈ ਆ, ਦੋ ਤੋਂ ਸਵਾ ਦੋ ਮਹੀਨਿਆਂ ਦੇ, ਡੇਢ ਦੇ ਦੋ ਦੇ ਆਸੇ ਪਾਸੇ ਜੇ ਮਗਰ ਇਹਦੇ ਆ ਬੱਚਾ ਵਾ। ਵੀਹ ਕਿਲੋ ਦੁੱਧ ਕੰਡੇ ਵਾਲਾ ਇਸ ਵੱਛੀ ਦੇ ਥੱਲੇ ਹਾਜ਼ਰ ਨਾਜ਼ਰ ਐਨ ਤਿਆਰ ਆ ਜਿਹੜਾ ਮਿੱਤਰੋ ਚਵਾਉਂਦੀ ਆ। ਬਹੁਤ ਸੋਹਣੀ ਥਣ ਲੇਵੇ ਦੀ ਤਿਆਰੀ ਤੂਰੀ ਬੜੀ ਜ਼ਬਰਦਸਤ ਆ, ਸੋਹਣੀ ਸੁਨੱਖੀ ਬਹੁਤ ਆ ਗੈੜ ਮਿੱਤਰੋ, ਮੂੰਹ ਮੱਥੇ ਲੱਗਦੀ ਆ, ਥਣ ਚੰਗਾ ਲੱਗਾ ਹੋਇਆ, ਪਾਵਰ ਵਾਲਾ ਮਈਆਂ ਵਰਗਾ ਥਣ ਵਰਗਾ ਥਣ ਇਹਨੂੰ ਕਰਮ ਵਾਲੀ ਨੂੰ, ਬਰੀਕੀ ਬੜੀ ਕਮਾਲ ਆ। ਜਿਹੜੇ ਭਰਾ ਨੇ ਘਰੇ ਚੋਣ ਨੂੰ ਲੈਣੀ ਆ, ਲਾਹੇਵੰਦ ਚੀਜ਼ ਆ ਮਿੱਤਰੋ। ਜਿਹੜਾ ਪਿੱਛੇ ਸਤਾਈ ਅਠਾਈ ਤਰੀਕ ਲੰਘ ਕੇ ਗਈ ਆ, ਉਹ ਸਤਾਈ ਅਠਾਈ ਤਰੀਕ ਦਾ ਇਹਦੇ ਟੀਕੇ ਵੀ ਦੋ ਭਰੇ ਹੋਏ ਆ ਕਰਮ ਵਾਲੀ ਦੇ, ਏ ਆਈ ਇਹਦੀ ਹੋ ਚੁੱਕੀ ਆ ਮਿੱਤਰੋ। ਤੇ ਇਹ ਗੱਬ ਦਾ ਜਿਹੜਾ ਹਜੇ ਇਹਦੇ ਬਾਰੇ ਕਨਫਰਮ ਨਹੀਂ ਕਰਦੇ, ਪਰ ਸੌ ਪਰਸੈਂਟ ਵੈੜ ਗੱਭਣ ਹੋਊਗੀ, ਕਿਉਂਕਿ ਵੈੜ ਉਹ ਹਮੇਸ਼ਾ ਗੱਭਣ ਹੁੰਦੀ ਹੁੰਦੀ ਆ ਜਿਹੜੀ ਪੰਤਾਲੀ ਪੰਜਾਹ ਦਿਨਾਂ ਤੋਂ ਪਚਵੰਜਾ ਤੋਂ ਸੱਠ ਦਿਨਾਂ ਦੇ ਵਿੱਚ ਕਰ ਹੀਟ ਲੈਵਲ ਕਰਕੇ ਆਪਦਾ ਟੀਕਾ ਲੈਂਦੀ ਆ ਕਰਮ ਵਾਲੀ। ਟੂਈ ਦੇ ਉੱਤੇ ਦਾਈ ਪੁੱਤ ਮੌਕੇ ਜ਼ਰੂਰ ਨਜ਼ਦੀਕ ਕਰਕੇ ਵਿਖਾ ਦੀ, ਕਿਉਂਕਿ ਉਹ ਆਪਣਾ ਦਿਖਾਉਣਾ ਨਜ਼ਦੀਕੀ ਫਰਜ਼ ਆ, ਕੱਲ੍ਹ ਨੂੰ ਦੂਰੋਂ ਆ ਕੇ ਕੋਈ ਮੁੜੇ ਉਹਦੇ ਨਾਲ ਦੇ ਸਵਾਦ ਨਹੀਂ ਆਉਂਦਾ। ਇਹ ਮਿੱਤਰੋ ਜ਼ਰੂਰ ਹੈਗੇ ਆ। ਬਾਕੀ ਵੈੜ ਬਾਕਮਾਲ ਸੋਹਣੀ ਸੁਨੱਖੀ ਬਹੁਤ ਆ, ਮੂੰਹ ਮੱਥੇ ਲੱਗਦੀ ਵੱਛੀ, ਮੂਰਤ ਵਰਗੀ ਵੱਛੀ ਆ ਮਿੱਤਰੋ, ਮਗਰ ਵੱਛਾ ਵੈਂਦੇ ਦੋ ਕੁ ਮਹੀਨਿਆਂ ਦੇ ਆਸੇ-ਪਾਸੇ ਕਰਕੇ ਸੂਆ ਵਾ। ਦੁੱਧ ਇੱਕ ਵਾਰੀ ਫਿਰ ਦੱਸ ਦੇਵਾਂ ਤੁਹਾਨੂੰ, ਵੀਹ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਨਾਜ਼ਰ ਇਹਦੇ ਥੱਲੇ ਤਿਆਰ ਆ। ਵੀਡੀਓ ਪਿਊਸ ਬਹੁਤ ਸੋਹਣੀ ਸੁਨੱਖੀ ਗਾੜਾ। ਇਸ ਵੈੜ ਦਾ ਰੇਟ ਆ ਜਿਹੜਾ ਮਿੱਤਰੋ ਉਹ ਸੱਤਰ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਣਤਾਣ ਹੋ ਜਾਊਗਾ। ਤੁਸੀਂ ਆਪ ਦੇਖ ਸਕਦੇ ਹੋ ਦੂਜੇ ਸੂਏ ਨੂੰ ਇਹਨੇ ਕੀ ਕਰਨਾ, ਅਠਾਈ ਸਤਾਈ ਸੇਰੀ ਇਹਨੇ ਦੂਜੇ ਸੂਏ ਨੂੰ ਵੈੜ ਬਣ ਜਾਣਾ ਮਿੱਤਰੋ। ਤੇ ਜੇ ਤੁਸੀਂ ਅੱਜ ਇਹਨੂੰ ਖਰੀਦ ਕੇ ਜਾਂਦੇ ਆ, ਇਸੇ ਸੂਏ ਦੇ ਵਿੱਚ ਹੀ ਇਹਨੇ ਕਰਮ ਵਾਲੀ ਨੇ ਫਰੀ ਹੋ ਜਾਣਾ। ਗਾਂ ਤੁਹਾਡੇ ਘਰੇ ਸਤਾਈ ਅਠਾਈ ਕਿਲੋ ਵਾਲੀ ਫਰੀ ਹੋ ਜਾਣੀ ਆ ਮਿੱਤਰੋ। ਗਾਂ ਇਹਨੂੰ ਟੀਕਾ ਚੰਗਾ ਲੱਗਾ ਹੋਇਆ, ਗੱਬ ਦੇ ਵਿੱਚ ਇਹ ਵੜੀ ਹੋਈ ਆ ਕਰਮ ਵਾਲੀ। ਥਣ ਇਹਨੂੰ ਮੱਝਾਂ ਲੱਗਾ ਪੂਰਾ ਪਾਵਰ ਵਾਲਾ ਤੇ ਚਵਾਈ ਵਾਲਾ, ਵਿੱਥੀ ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗਾ ਹੋਇਆ। ਗਹਿਣਾ ਚੀਜ਼ ਆ, ਗਹਿਣਾ ਗਾਂ ਜੇ ਪਹਿਲੇ ਨੰਬਰ ਵਾਲੀ। ਦੋ ਨੰਬਰ ਵਾਲੀ ਵੈੜ ਆ ਜਿਹੜੀ ਮਿੱਤਰੋ, ਇਹ ਵੀ ਪਹਿਲਣ ਆ, ਦੂਜੇ ਸੂਏ ਲਈ ਗੱਭਣ ਆ। ਸੋਲਾਂ ਤਰੀਕ ਨੂੰ, ਆ ਜਿਹੜੀ ਤਰੀਕ ਨੂੰ ਨੌ ਤਰੀਕ ਨੂੰ ਮੈਂ ਵੀਡੀਓ ਕੈਮਰੇ ਦੀ ਅੱਖ ਦੇ ਵਿੱਚ ਇਹਨੂੰ ਕੈਦ ਕਰਦਾ ਪਿਆ, ਇਸ ਸੋਲਾਂ ਤਰੀਕ ਨੂੰ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ ਵਾ ਮਿੱਤਰੋ ਗੱਭਣ ਨੂੰ ਕਰਮਾਂ ਵਾਲੀ ਨੂੰ। ਤੋਰਦੀ ਵੀਰੇ ਵੀ ਬਹੁਤ ਸੋਹਣੀ ਡੱਬੀ, ਸੋਹਣੀ ਸੁਨੱਖੀ ਵੈੜ ਆ ਮਿੱਤਰੋ। ਇਹਦੇ ਥੱਲੇ ਪੰਜ ਕਿਲੋ ਦੁੱਧ ਵੀ ਇਸ ਟਾਈਮ ਅਵੇਲੇਬਲ ਆ, ਕਿਉਂਕਿ ਇਹ ਡਰਾਈ ਵਾਲੇ ਪਾਸੇ ਜਾਂਦੀ ਪਈ ਹੈ ਕਰਮਾਂ ਵਾਲੀ। ਜਿਹੜਾ ਭਰਾ ਇਸ ਗਾਂ ਨੂੰ ਸਾਂਭ ਲੂਗਾ ਢਾਈ ਤਿੰਨ ਮਹੀਨੇ, ਦੁੱਧ ਤਾਂ ਤਾਜੀ ਨੇ ਦਿੱਤਾ ਹੋਊਗਾ ਮਾਮਾ ਵੀਹ ਕਿਲੋ ਵਾਂਗੂ ਇਹਨੇ ਵੀ।
ਦੁੱਧ ਇਹਨੇ ਸਤਾਰਾਂ ਕਿਲੋ ਦਿੱਤਾ ਸੀ।
ਸਤਾਰਾਂ ਕਿਲੋ, ਸਤਾਰਾਂ ਕਿਲੋ ਵਾਂਗੂ ਦੁੱਧ ਇਹਨੇ ਦਿੱਤਾ ਹੋਇਆ ਜਿਹੜਾ ਮਿੱਤਰੋ ਪਹਿਲੇ ਸੂਏ ਦੇ ਵਿੱਚ ਹੀ। ਕਰਮ ਵਾਲੀ ਸੋਹਣੀ ਸੁਨੱਖੀ ਵੱਛੀ, ਬਣਦੀ ਤਣਦੀ, ਮੂੰਹ ਮੱਥੇ ਲੱਗਦੀ ਡੱਬੀ, ਬਹੁਤ ਸੁਨੱਖਾਪਣ ਵੱਛੀ ਦੇ ਵਿੱਚ ਆ ਮਿੱਤਰੋ। ਦੇਖ ਸਕਦੇ ਥੋੜੀ ਜਿਹੀ ਥੜਕਦੀ ਡਰਦੀ ਆ ਬਾਹਰ, ਕਿਉਂਕਿ ਕੱਚਾ ਬਾਈ ਦਾ ਥਾਂ ਬਹੁਤ ਸੋਹਣਾ ਰੱਖਿਆ ਹੋਇਆ, ਕੱਚਾ ਰੱਖਿਆ ਹੋਇਆ ਅੰਦਰ ਮਿੱਤਰੋ, ਕਿਉਂਕਿ ਮੈਟਾਂ ਨਾਲੋਂ ਕੱਚਾ ਥਾਂ ਜ਼ਰੂਰ ਰੱਖੋ ਜੇ ਤੁਹਾਡੇ ਘਰੇ ਗੁੰਜਾਇਸ਼ ਹੈਗੀ ਆ, ਕਿਉਂਕਿ ਜਿਹੜੀ ਆਕਸੀਜਨ, ਜਿਹੜਾ ਟੈਂਪਰੇਚਰ ਥੱਲੋਂ ਮੇਨਟੇਨ ਹੋਣਾ, ਉਹ ਜਿਹੜਾ ਉੱਤੋਂ ਬੇਸ਼ੱਕ ਜਿੰਨੀ ਮਰਜ਼ੀ ਤਪਸ਼ ਆਈ ਜਾਵੇ, ਪਰ ਥੱਲੋਂ ਹਮੇਸ਼ਾ ਠੰਡਕ ਹੋਣੀ ਗਾਂ ਨੂੰ ਜ਼ਰੂਰੀ ਹੁੰਦੀ ਆ। ਕਿਉਂਕਿ ਜਦੋਂ ਮਟੈਟਸ ਦਾ ਕਾਰਨ ਇਹੀ ਬਣਦਾ ਕਿ ਆਪਾਂ ਮੈਟ ਦੇ ਉੱਤੇ ਬੰਨ੍ਹ ਦਿੰਦੇ ਹਾਂ ਗਾਂ ਗਰਮੈਸ਼ ਦੇ ਨਾਲ, ਇੱਕ ਤਾਂ ਹਵਾਨੇ ਦੇ ਵਿੱਚ ਦੁੱਧ ਹੁੰਦਾ ਵਾ, ਦੂਜਾ ਥੱਲੋਂ ਗਰਮੈਸ਼ ਫੜ ਕੇ ਉਹ ਜਰਾਸੀਮ ਮਟੈਟਸ ਵਾਲੇ ਪੈਦਾ ਹੋ ਕੇ ਗਾਂ ਨੂੰ ਹੋ ਜਾਂਦੀ ਆ। ਇਸ ਕਰਕੇ ਕੱਚੇ ਥਾਂ ਤੇ ਬਹੁਤ ਵਧੀਆ ਰਹਿੰਦੀ ਆ। ਦੋ ਢਾਈ ਮਹੀਨੇ ਜਿਹੜੀ ਹੁੰਦੀ ਆ ਮਿੱਤਰੋ, ਬਹੁਤ ਸੋਹਣੀ ਵੈੜ ਤਿਆਰ ਹੁੰਦੀ ਆ, ਬਹੁਤ ਚੰਗੀ ਚਮਕ ਦਮਕ ਦੇ ਵਿੱਚ ਵੱਛੀ। ਇਹਦਾ ਰੇਟ ਸਿਰਫ ਪਚਵੰਜਾ ਹਜ਼ਾਰ ਆ, ਆਹ ਵੱਛੀ ਦਾ ਰੇਟ ਸਿਰਫ ਸੱਤਰ ਹਜ਼ਾਰ ਆ। ਜੇ ਜੋੜਾ ਲੈਣਾ ਵਾ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਬਣਦੀ ਆ, ਫਿਰ ਤੀਹ ਹਜ਼ਾਰ ਰੁਪਈਆ, ਸੌਰੀ ਕਿ ਪੱਚੀ, ਹਾਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਬਣਦੀ ਆ, ਤੇ ਵਿੱਚੋਂ ਮਾਣ ਤਾਣ ਨਾਲ ਜੋੜਾ ਗਾਈਆਂ ਦਾ ਟੌਪ ਬਣ ਜੂਗਾ। ਜੇ ਮੰਨ ਲਓ ਤੁਸੀਂ ਤਿਆਰ ਕਰਨੀ ਆ ਜਾਂ ਸਾਂਭਣੀ ਆ, ਕਿਵੇਂ ਵੀ ਉਹ ਤੁਹਾਡੇ ਤੇ ਡਿਪੈਂਡ ਆ। ਨੰਬਰ ਕਿੰਨਾ ਸੀ ਆਪਣਾ ਮਾਮਾ ਜੀ?
ਅੱਸੀ ਪੰਜ ਚਾਲੀ ਚੁਰੰਜਾ ਇੱਕ ਚੁਰਾਨਵੇਂ।
ਅੱਸੀ ਪੰਜ ਚਾਲੀ ਚੁਰੰਜਾ ਇੱਕ ਚੁਰਾਨਵੇਂ, ਅੱਸੀ ਪੰਜ ਚਾਲੀ ਚੁਰੰਜਾ ਇੱਕ ਚੁਰਾਨਵੇਂ, ਅੱਸੀ ਪੰਜ ਚਾਲੀ ਚੁਰੰਜਾ ਇੱਕ ਚੁਰਾਨਵੇਂ ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਆ ਰੌਂਤਾ, ਜ਼ਿਲ੍ਹਾ ਵਾ ਮੋਗਾ।